ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਇੰਸਟਾਗ੍ਰਾਮ, ਫੇਸਬੁੱਕ ਅਤੇ ਤੁਹਾਡੇ ਆਪਣੇ YouTube channel Jagtar Singh Sidhu ਤੇ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹੋਈ ਹਾਰ ਬਾਰੇ। ਲੋਕ ਕਹਿੰਦੇ ਵੀ ਦਿੱਲੀ 'ਚ ਪਾਰਟੀ ਦਾ ਜਨਮ ਹੋਇਆ ਸੀਗਾ ਉਦੋਂ ਅੰਨਾ ਹਜ਼ਾਰੇ ਦੇ ਅੰਨਾ ਹਜ਼ਾਰੇ ਦੇ ਅੰਦੋਲਨ ਵਕਤ, ਜਦੋਂ ਇਹ ਲੋਕਪਾਲ ਦੀ ਮੰਗ ਕਰ ਰਹੇ ਸੀਗੇ, ਜਿਸ ਕਰਕੇ ਅੰਦੋਲਨ ਕਰਕੇ ਕਾਂਗਰਸ ਨੂੰ ਸੈਂਟਰ ਦੀ ਸੱਤਾ ਗਵਾਉਣੀ ਪਈ ਸੀਗੀ। ਉਹ ਲੋਕਪਾਲ ਦੀ ਮੰਗ ਕਰਦੇ ਉਹ ਅੰਦੋਲਨ 'ਚੋਂ ਫਿਰ ਇਹ ਪਾਰਟੀ ਦਾ ਜਨਮ ਹੋਇਆ। ਕਹਿੰਦੇ ਵੀ ਦਿੱਲੀ ਜਨਮ ਹੋਇਆ ਸੀ, ਦਿੱਲੀ ਖਤਮ ਹੋ ਗਈ। ਪਰ ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਖਤਮ ਕਿੱਦਾਂ ਖਤਮ ਕਿੱਦਾਂ ਹੋ ਗਈ ਉਹ? ਬਾਈ ਐਮ ਐਲ ਏ ਨੇ ਅਗਲਿਆਂ ਦੇ ਦਿੱਲੀ 'ਚ, ਖਤਮ ਕਿੱਦਾਂ ਹੋ ਜੂ? ਪੂਰਨ ਰਾਜ ਆ ਸਾਰਾ, ਕੰਪਲੀਟ ਰਾਜ ਪੰਜਾਬ, ਉਹ ਆਪ ਦੀ ਸਰਕਾਰ ਹੈ, ਕਿਵੇਂ ਖਤਮ ਹੋ ਜੂ? ਬਾਈ ਐਮ ਐਲ ਏ ਹੋਣ ਪਾਰਟੀ ਦੇ, ਉਹ ਪਾਰਟੀ ਨੂੰ ਆਪਾਂ ਖਤਮ ਕਹਾਂਗੇ? ਬਿਲਕੁਲ ਨਹੀਂ ਕਹਾਂਗੇ। ਹਾਂ, ਮੁੱਖ ਮੰਤਰੀ ਨਹੀਂ ਬਣ ਸਕਿਆ, ਯਾਨੀ ਕੋਈ ਸਰਕਾਰ ਸੱਤਾ 'ਚ ਨਹੀਂ ਆ ਸਕੀ, ਇਹ ਆਪਾਂ ਕਹਿ ਸਕਦੇ ਹਾਂ। ਦੂਜੀ ਗੱਲ, ਤਿੰਨ ਵਾਰੀ ਇੱਕ ਪਾਰਟੀ ਯਾਰ ਆ ਗਈ ਸੱਤਾ 'ਚ, ਕਿਤੇ ਮਾੜੀ ਮੋਟੀ ਗੱਲ ਹੈਗੀ? ਜਾਂ ਦੇਖ ਲਓ ਇਤਿਹਾਸ ਕੋਈ ਸਟੇਟਾਂ ਦਾ ਵੀ ਦੋ ਤੋਂ ਵੱਧ ਕੋਈ ਆ ਲਗਾਤਾਰ ਆਇਆ ਹੋਵੇ, ਤੀਜੀ ਵਾਰੀ ਆਇਆ ਹੋਵੇ ਜਾਂ ਸੈਂਟਰ 'ਚ ਆਇਆ ਹੋਵੇ। ਇਹ ਤਿੰਨ ਵਾਰੀ ਆਮ ਆਦਮੀ ਪਾਰਟੀ ਦਿੱਲੀ 'ਤੇ ਕਾਬਜ਼ ਰਹੀ ਹੈ ਲਗਾਤਾਰ, ਖੰਘੇ ਨਹੀਂ ਹੈਗੇ ਉੱਥੇ ਬੀਜੇਪੀ ਵਾਲੇ ਨਾ ਕਾਂਗਰਸ ਵਾਲੇ। ਤਿੰਨ ਵਾਰੀ ਗਿਆਰਾਂ ਬਾਰਾਂ ਸਾਲ ਵੱਧ ਹੀ ਲਾ ਲਓ। ਜੇ ਸਤਾਈ ਸਾਲ ਬਾਅਦ ਭਾਜਪਾ ਉੱਥੇ ਆ ਗਈ, ਫਿਰ ਕੀ ਹੋ ਗਿਆ ਯਾਰ? ਸਤਾਈ ਸਾਲ ਸੱਤਾ ਨਹੀਂ ਮਿਲੀ ਉਹਨੂੰ ਭਾਜਪਾ ਨੂੰ ਦਿੱਲੀ ਦੀ, ਸਤਾਈ ਸਾਲ ਬਾਅਦ ਸੱਤਾ ਮਿਲੀ ਹੈ, ਫਿਰ ਦੇਖ ਲਓ ਕਿੱਡੀ ਕੁ ਵੱਡੀ ਪ੍ਰਾਪਤੀ ਹੈ। ਫਿਰ ਇਹ ਕੀ ਕੁਛ ਕਰਿਆ ਉੱਥੇ ਉਹਨਾਂ ਨੇ ਚੋਣ ਪ੍ਰਚਾਰ 'ਚ, ਧਰਮ ਦਾ ਹੱਥਕੰਡਾ ਅਪਣਾਇਆ, ਜਾਤਾਂ ਦਾ, ਕੰਮਾਂ ਦਾ। ਦੇਖੋ ਮੁਸਲਿਮ ਤਬਕੇ ਨਾਲ ਕੀ ਕੁਛ ਹੋਇਆ। ਖੈਰ, ਇਹ ਗੱਲ ਹੈ ਵੀ ਦਿੱਲੀ ਦੀ ਹਾਰ ਦਾ ਹੁਣ ਇਹ ਅਸਰ ਪੰਜਾਬ 'ਤੇ ਕਈ ਲੋਕ ਕਹਿੰਦੇ ਨੇ ਪਊਗਾ। ਹਾਂ, ਹੋ ਸਕਦਾ ਪਵੇ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਹੀ ਸੁਹਿਰਦਤਾ ਨਾਲ, ਸਿਆਣਪ ਨਾਲ, ਆਪਣੇ ਪੂਰੇ ਸਟੈਂਡ ਨਾਲ ਲੋਕਾਂ ਦੀ ਭਲਾਈ ਦੇ ਕੰਮ ਕਰਨੇ ਪੈਣਗੇ। ਦੋ ਸਾਲ ਪਏ ਨੇ ਜੇ ਲਗਭਗ, ਜੇ ਦੋ ਸਾਲ 'ਚ ਵੀ ਸਰਕਾਰ ਨੇ ਲੋਕਾਂ ਦੀ ਨਬਜ਼ ਪਛਾਣ ਲਈ, ਤਾਂ ਫਿਰ ਕੋਈ ਵੀ ਕਾਰਨ ਨਹੀਂ ਹੈ ਕਿ ਇਹ ਸਤਾਈ 'ਚ ਸਰਕਾਰ ਆਪ ਦੀ ਨਾ ਬਣੇ, ਬਿਲਕੁਲ ਬਣੂਗੀ। ਜੇ ਹੁਣ ਸਰਕਾਰ ਨੇ ਜਿਹੜੇ ਕੰਮ ਨਹੀਂ ਹੋਏ ਜਾਂ ਰਹਿ ਗਏ ਜਾਂ ਵਾਅਦਾ ਵਾਅਦਾ ਖਿਲਾਫੀ ਹੋਈ ਆ ਜਾਂ ਕੁਛ ਵੀ ਹੋਇਆ, ਉਹਨੂੰ ਇਹ ਕੰਮ ਦੋ ਸਾਲ ਤੋਂ ਪਹਿਲਾਂ ਪਹਿਲਾਂ, ਡੇਢ ਸਾਲ ਲਾ ਲਓ, ਸਵਾ ਡੇਢ ਸਾਲ ਤੱਕ ਇਹ ਕੰਮ ਕਰਨੇ ਪੈਣਗੇ। ਹੁਣ ਜਿੱਦਾਂ ਵਾਅਦਾ ਕਰਿਆ ਸੀਗਾ ਗਿਆਰਾਂ ਸੌ ਰੁਪਈਆ, ਹਜ਼ਾਰ ਰੁਪਈਆ ਹਰੇਕ ਲੇਡੀਜ਼ ਨੂੰ, ਪਰਿਵਾਰ ਦੀ ਨੂੰ, ਜਾਂ ਪੈਨਸ਼ਨ ਵਧਾਉਣ ਦਾ ਵਾਅਦਾ, ਅਤੇ ਕਿਸਾਨਾਂ ਦੇ ਮਸਲੇ, ਮਜ਼ਦੂਰਾਂ ਦੇ ਮਸਲੇ, ਖਾਸ ਤੌਰ 'ਤੇ ਮੁਲਾਜ਼ਮਾਂ ਦੇ ਮਸਲੇ, ਮੁਲਾਜ਼ਮਾਂ ਦੇ ਮਸਲੇ ਬਹੁਤ ਜ਼ਿਆਦਾ ਅੜੇ ਪਏ ਨੇ ਸਰਕਾਰ ਮੂਹਰੇ। ਲਾ ਲਓ ਵੀ ਪੇ ਕਮਿਸ਼ਨ ਦੀ ਰਿਪੋਰਟ ਆ ਉਹ, ਜਾਂ ਡੀ ਏ ਦਾ ਬਕਾਇਆ ਹੋਵੇ, ਜਾਂ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮਾਮਲਾ ਹੋਵੇ, ਜਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਜੋ ਸਕੇਲ ਲਾਗੂ ਕਰਤੇ ਦੋ ਹਜ਼ਾਰ ਵੀਹ ਤੋਂ ਸੈਂਟਰ ਦੇ ਉਹ ਹੋਵੇ, ਅਤੇ ਇਸ ਤਰ੍ਹਾਂ ਮੁਲਾਜ਼ਮਾਂ ਦੇ ਵੀ ਕਾਫੀ ਮੰਗਾਂ ਨੇਗੀਆਂ ਜਾਇਜ਼, ਜਿਹੜੀਆਂ ਜਿਉਂਦੀਆਂ ਤਿਉਂ ਖੜ੍ਹੀਆਂ ਨੇ। ਸਰਕਾਰ ਨੇ ਬੜੀਆਂ ਮੀਟਿੰਗਾਂ ਕੀਤੀਆਂ, ਮੁੱਖ ਮੰਤਰੀ ਨੇ ਬਹੁਤ ਮੀਟਿੰਗਾਂ ਕੀਤੀਆਂ, ਲੋਕ ਸਭਾ ਚੋਣਾਂ ਹੋ ਗਈਆਂ, ਉਦੋਂ ਵੀ ਕਹਿੰਦੇ ਵੀ ਹਾਂ ਚਲੋ ਹੁਣ ਚੋਣਾਂ 'ਚ ਕੁਛ ਨਾ ਕੁਛ ਮਿਲੂਗਾ, ਮੁਲਾਜ਼ਮਾਂ ਨੂੰ ਮੰਗਾਂ ਪੂਰੀਆਂ ਹੋਣਗੀਆਂ। ਫਿਰ ਆਹ ਜਿਮਨੀ ਚੋਣਾਂ ਜੀਆਂ ਆ ਗਈਆਂ ਜਾਂ ਹੋਰ ਆ ਗਿਆ, ਜਾਣੀ ਕੁਛ ਨਹੀਂ ਬਣਿਆ ਹੈਗਾ। ਹੁਣ ਮੁਲਾਜ਼ਮਾਂ ਨੂੰ ਫੌਰੀ ਰਾਹਤ ਦੇਣ ਦੀ ਲੋੜ ਹੈ ਹੁਣ ਸਰਕਾਰ ਵੱਲੋਂ। ਦੇਖੋ, ਕੰਟਰੈਕਟ 'ਤੇ ਮੁਲਾਜ਼ਮ ਦਸ ਦਸ ਬਾਰਾਂ ਬਾਰਾਂ ਹਜ਼ਾਰ 'ਤੇ ਕੰਮ ਕਰਦੇ ਨੇ। ਜੇ ਫਿਰ ਇਹ ਸਾਰੇ ਮਸਲੇ ਹੱਲ ਨਹੀਂ ਹੁੰਦੇ ਸਰਕਾਰ ਤੋਂ, ਫਿਰ ਤਾਂ ਆਪਾਂ ਨੂੰ ਪਤਾ ਹੀ ਹੈ ਹੁਣ ਵੀ ਲੋਕਾਂ ਦਾ ਫਿਰ ਮੋਹ ਭੰਗ ਬਹੁਤ ਛੇਤੀ ਹੁੰਦਾ ਹੁੰਦਾ ਹੈਗਾ। ਜੇ ਲੋਕ ਕਿਸੇ ਨੂੰ ਚੱਕ ਕੇ ਅਰਸ਼ 'ਤੇ ਬਿਠਾਉਂਦੇ ਨੇ ਨਾ, ਫਿਰ ਉਹ ਫਰਸ਼ 'ਤੇ ਲਾਉਣ ਲੱਗਾ ਫਿਰ ਮਿੰਟ ਲਾਉਂਦੇ ਨੇ, ਕਹਿੰਦੇ ਨੇ ਆ ਜਾ ਫਿਰ ਹੁਣ। ਬਾਕੀ ਰਹੀ ਗੱਲ ਸਾਡੇ ਐਮ ਐਲ ਏਆਂ ਦੀ, ਐਮ ਐਲ ਏ ਨੂੰ ਵੀ ਹੁਣ ਸੁਹਿਰਦ ਹੋਣ ਦੀ ਲੋੜ ਹੈ। ਬਥੇਰਾ ਟਾਈਮ ਪਾਸ ਕਰ ਲਿਆ ਬਾਈ ਤੁਸੀਂ, ਹੁਣ ਚੁਰਾਸੀ ਪਚਾਸੀ ਹਜ਼ਾਰ ਤਾਂ ਤੁਹਾਡੀ ਮੁੱਢਲੀ ਤਨਖਾਹ ਹੈ, ਬਾਕੀ ਭੱਤੇ ਭੁੱਤੇ ਲਾ ਲਓ ਤੁਹਾਡੇ, ਤੁਹਾਡਾ ਵੀ ਬਹੁਤ ਬੋਝ ਪੈ ਰਿਹਾ ਖਜ਼ਾਨੇ 'ਤੇ। ਤੁਸੀਂ ਵੀ ਕਰੋ ਕੁਛ ਯਾਰ, ਆਪਦੇ ਹਲਕੇ ਸਾਂਭੋ, ਆਪਣੇ ਆਪਣੇ ਹਲਕਿਆਂ ਦੇ ਕੰਮ ਕਰੋ। ਇਕੱਲਾ ਮੁੱਖ ਮੰਤਰੀ ਵੀ ਕੀ ਕਰੂਗਾ?
ਜਾਂ ਮੰਤਰੀ ਕੀ ਗੱਲ ਕਰਨਗੇ? ਕਿਉਂ ਜੋ ਮੰਗ ਹੈ, ਜੋ ਲੋਕਾਂ ਦਾ ਕੰਮ ਨੇ, ਉਹ ਤਾਂ ਫਿਰ ਗਰਾਊਂਡ ਲੈਵਲ 'ਤੇ ਐਮ ਐਲ ਏ ਨੂੰ ਪਤਾ ਹੁੰਦਾ ਨਾ ਵੀ ਮੇਰੇ ਕੋਲੇ ਸੱਤਰ ਪਿੰਡ ਨੇ, ਅੱਸੀ ਪਿੰਡ ਨੇ, ਇਹ ਪਿੰਡਾਂ 'ਚ ਕੀ ਪ੍ਰੋਬਲਮ ਹੈ, ਕਿਤੇ ਕੋਈ ਗਰਾਊਂਡ ਬਣਨਾ, ਲਾਇਬ੍ਰੇਰੀ ਬਣਨੀ ਹੈ, ਕੋਈ ਹੋਰ ਕੁਛ ਬਣਨ ਵਾਲਾ ਹੈ, ਲੋਕਾਂ ਦੀ ਪ੍ਰੋਬਲਮ ਕੀ ਹੈ, ਪਾਣੀ ਦਾ ਕੀ ਹਾਲ ਹੈ ਇੱਥੇ, ਸਕੂਲਾਂ ਦਾ ਕੀ ਹਾਲ ਹੈ, ਸਾਡੀ ਪੜ੍ਹਾਈ ਦਾ, ਸਾਡੇ ਹੈਲਥ ਸੈਂਟਰ ਪਿੰਡਾਂ 'ਚ ਬਣੇ ਹੋਣ ਜਿਹੜੇ ਸਬ ਸੈਂਟਰ, ਉਹਨਾਂ 'ਚ ਦਵਾਈਆਂ ਦਾ ਹਾਲ, ਡਾਕਟਰਾਂ ਦਾ ਹਾਲ ਕੀ ਹੈ, ਟੈਸਟਾਂ ਵਗੈਰਾ ਦਾ, ਇਹ ਸਾਰਾ ਕੁਝ ਦੇਖਣਾ ਹੁੰਦਾ ਐਮ ਐਲ ਏ ਨੇ ਆਪਣੇ ਪਿੰਡਾਂ ਦਾ। ਫਿਰ ਉਹ ਪ੍ਰਪੋਜ਼ਲ ਬਣਾ ਕੇ ਭੇਜੇ ਉੱਪਰ ਤੱਕ, ਸਰਕਾਰ ਤੱਕ, ਫਿਰ ਆਪੇ ਕੰਮ ਆਉਣਗੇ, ਗ੍ਰਾਂਟਾਂ ਮਿਲਣਗੀਆਂ। ਸੋ ਮੈਨੂੰ ਲੱਗਦਾ ਵੀ ਹੁਣ ਸਬਕ ਲੈਣਾ ਪੈਣਾ ਪੰਜਾਬ ਸਰਕਾਰ ਨੂੰ ਦਿੱਲੀ ਦੀ ਹਾਰ ਤੋਂ ਬਾਅਦ। ਨਿਰਸੰਦੇਹ ਭਗਵੰਤ ਸਿੰਘ ਮਾਨ ਜੀ ਬਿਲਕੁਲ ਇਮਾਨਦਾਰ ਵਿਅਕਤੀ ਨੇਗੇ, ਬਿਲਕੁਲ ਕੋਈ ਸ਼ੱਕ ਨਹੀਂ ਹੈ ਵੀ ਮੁੱਖ ਮੰਤਰੀ ਸੂਬੇ ਦਾ ਬਹੁਤ ਹੀ ਇਮਾਨਦਾਰ ਹੈ, ਕੰਮ ਕਰਨਾ ਚਾਹੁੰਦਾ ਹੈ। ਪਰ ਹੁਣ ਗੱਲ ਇੱਕ ਹੋਰ ਵੀ ਲੋਕ ਕਹਿੰਦੇ ਨੇ ਨਾ ਜਿਹੜੇ ਕਿ ਉਹ ਗੱਲ ਸੱਚੀ ਨਾ ਕਦੇ ਹੋ ਜੇ। ਲੋਕ ਕਹਿੰਦੇ ਵੀ ਹੁਣ ਉੱਧਰੋਂ ਕੇਜਰੀਵਾਲ ਸਾਹਿਬ ਵਿਹਲੇ ਹੋ ਗਏ, ਹੁਣ ਉਹ ਪੰਜਾਬ 'ਤੇ ਦਖਲ ਵੱਧ ਦੇਣਗੇ, ਕਹਿੰਦੇ ਸ਼ਾਇਦ ਭਗਵੰਤ ਮਾਨ ਨੂੰ ਕੰਮ ਕਰਨ 'ਚ ਕੁਝ ਔਖ ਆਵੇ। ਉਹ ਤਾਂ ਪਹਿਲੀ ਨਹੀਂ ਮਾਨ 'ਤੇ ਕਦੇ ਕੋਈ ਸੈਕਟਰੀ ਲਾ ਤਾ, ਕੋਈ ਫਲਾਣਾ ਲਾ ਤਾ, ਫਲਾਣਾ ਲਾ ਤਾ ਮੂਹਰੇ ਦੇ ਮੰਤਰੀਆਂ ਦੇ। ਹੁਣ ਤਾਂ ਸਿਸੋਦੀਆ ਵਰਗੇ ਵਿਹਲੇ ਫਿਰਦੇ ਆ ਉੱਥੇ। ਸੋ ਹੁਣ ਪੱਕੇ ਪੈਰੀਂ ਹੋ ਕੇ ਭਗਵੰਤ ਮਾਨ ਨੂੰ ਵੀ ਨਿਖੇੜਾ ਕਰਨਾ ਪਊਗਾ ਦਿੱਲੀ ਦੇ ਪੰਜਾਬ ਦਾ, ਵੀ ਤਾਂ ਪੰਜਾਬ ਨਾਲ ਕੰਮ ਕਰਨਾ ਕਿ ਦਿੱਲੀ ਦੇ ਅੰਡਰ ਕੰਮ ਕਰਨਾ, ਕਿਉਂਕਿ ਸਾਰਾ ਪੰਜਾਬ ਭਗਵੰਤ ਮਾਨ ਦੇ ਨਾਲ ਆ ਹੁਣ ਵੀ, ਕੋਈ ਸ਼ੱਕ ਨਹੀਂ ਹੈਗੀ, ਬਿਲਕੁਲ ਭਗਵੰਤ ਮਾਨ ਦੇ ਨਾਲ ਨੇ ਲੋਕ। ਪਰ ਜਿਵੇਂ ਹੁਣ ਅੱਜ ਕਰਨੀ ਸੀ ਮੀਟਿੰਗ ਮੰਤਰੀ ਮੰਡਲ ਦੀ, ਉਹ ਸਾਡੇ ਭਾਈ ਸਾਹਿਬ ਕੇਜਰੀਵਾਲ ਜੀ ਨੇ ਮੀਟਿੰਗ ਪਹਿਲਾਂ ਹੀ ਬੁਲਾ ਲਈ। ਕਹਿੰਦਾ ਜੀ ਮੁੱਖ ਮੰਤਰੀ ਵੀ ਆ ਜਾਏ, ਮੰਤਰੀ ਵੀ ਆ ਜਾਓ, ਫਲਾਣਾ ਫਲਾਣਾ ਵੀ ਆ ਜਾਓ। ਉਹ ਯਾਰ ਹਰ ਗਿਆ, ਹਰਾ ਗਿਆ, ਹੁਣ ਤੂੰ ਟਿਕ ਕੇ ਪੰਜਾਬ ਵਾਲਿਆਂ ਨੂੰ ਕੰਮ ਕਰ ਲੈਣ ਦੇ, ਕੀ ਕਰਾਉਣਾ ਮੀਟਿੰਗਾਂ ਕਰਕੇ? ਮਹੀਨਾ ਪਹਿਲਾਂ ਉੱਥੇ ਫਿਰੀ ਗਏ ਨੇ ਐਮ ਐਲ ਏ ਅਤੇ ਆਪਣੇ ਮੰਤਰੀ ਤੇਰੀ ਤੇਰੇ ਹੱਕ 'ਚ ਸਪੋਰਟ ਕਰਦੇ, ਵੋਟਾਂ ਪਾਓ, ਵੋਟਾਂ ਪਾਓ। ਹੁਣ ਇਹਨਾਂ ਦੀ ਮੀਟਿੰਗਾਂ ਲੈ ਕੇ ਤਾਂ ਕੀ ਲੈਣਾ ਯਾਰ। ਅਤੇ ਇੱਕ ਮੇਰਾ ਸਾਥੀ ਹੋਰ ਦੱਸੇ ਗੱਲ ਕੱਲ੍ਹ, ਕਹਿੰਦਾ ਵੀ ਇੱਕ ਸੀਟ ਖਾਲੀ ਹੋ ਹੋਈ ਆ ਆਪਣੀ ਗੋਗੀ ਐਮ ਐਲ ਏ ਵਾਲੀ, ਲੁਧਿਆਣੇ ਵਾਲੀ, ਕਹਿੰਦਾ ਜੀ ਉੱਥੋਂ ਚੋਣ ਲੜੂਗਾ ਕੇਜਰੀਵਾਲ, ਐਮ ਐਲ ਏ ਬਣ ਕੇ ਪੰਜਾਬ ਦਾ ਮੁੱਖ ਮੰਤਰੀ ਬਣੂਗਾ। ਪਹਿਲੀ ਗੱਲ ਤਾਂ ਇਹ ਹੋ ਨਹੀਂ ਸਕਦੀ, ਪਰ ਜੇ ਇਹ ਹੋਇਆ ਤਾਂ ਫਿਰ ਪੰਜਾਬ ਦੀ ਬਦਕਿਸਮਤੀ ਹੋਊਗੀ ਇਹ। ਉਹ ਫਿਰ ਭਗਵੰਤ ਮਾਨ ਦੇ ਜੜ੍ਹਾਂ 'ਚ ਬੈਠੂਗਾ ਆ ਕੇ ਫਿਰ ਉਹ।
ਕਿਉਂ ਸੁਣਨ 'ਚ ਆਇਆ ਵੀ ਜ਼ਿਆਦਾਤਰ ਐਮ ਐਲ ਏ ਕਹਿੰਦੇ ਕੇਜਰੀਵਾਲ ਨਾਲ ਕਾਫੀ ਐਮ ਐਲ ਏ ਉਹਨਾਂ ਨਾਲ ਹੈਗੇ ਨੇਗੇ, ਵੀ ਕੋਈ ਕੱਲ੍ਹ ਨੂੰ ਸ਼ਕਤੀ ਪ੍ਰਦਰਸ਼ਨ ਵੀ ਹੋਇਆ ਵੀ ਭਗਵੰਤ ਮਾਨ ਦੇ ਨਾਲ ਵੱਧ ਨੇ ਕਿ ਕੇਜਰੀਵਾਲ ਨਾਲ ਵੱਧ ਨੇ। ਕੇਜਰੀਵਾਲ ਨਾਲ ਕਹਿੰਦੇ ਬੰਦੇ ਕਾਫੀ ਨੇਗੇ। ਸੋ ਜੋੜ ਤੋੜ ਕਰਨ ਨਾਲੋਂ ਪੰਜਾਬ ਦਾ ਭਲਾ ਕਰਨ ਦੀ ਲੋੜ ਆ। ਭਗਵੰਤ ਮਾਨ ਸਾਹਿਬ, ਤੁਸੀਂ ਤਕੜੇ ਹੋ ਜਾਓ, ਸਾਰਾ ਪੰਜਾਬ ਤੁਹਾਡੇ ਨਾਲ ਹੈ, ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ ਦਿੱਲੀ ਦਾ ਬੰਦਾ। ਤੁਸੀਂ ਆਪਦਾ ਸਟੈਂਡ ਨਾਲ ਕੰਮ ਕਰੋ ਅਤੇ ਤੁਹਾਡਾ ਕੋਈ ਵੀ ਦਿੱਲੀ ਵਾਲਾ ਤੁਹਾਡਾ ਕੋਈ ਤੁਹਾਡਾ ਹਾਈ ਕਮਾਂਡ ਆ, ਕੁਛ ਨਹੀਂ ਕਰ ਸਕੇਗੀ। ਜੇ ਤੁਸੀਂ ਪੰਜਾਬ 'ਚ ਵੀ ਕੰਮ ਕਰੋ ਆਪਣੇ ਤੌਰ 'ਤੇ, ਬਿਨਾਂ ਦਿੱਲੀ ਤੋਂ, ਬਿਨਾਂ ਹਾਈ ਕਮਾਂਡ 'ਚ, ਮੈਂ ਕਹਿੰਦਾ ਆਮ ਆਦਮੀ ਪਾਰਟੀ ਪੰਜਾਬ 'ਚ ਹੀ ਕੰਮ ਕਰੇ, ਹੋਰ ਕਿਸੇ ਦੀ ਬਾਤ ਨਾ ਪੁੱਛੇ, ਤਾਂ ਵੀ ਇਹਨੂੰ ਕੋਈ ਡਰ ਨਹੀਂ ਹੈਗਾ। ਵਧੀਆ ਬੰਦੇ ਮੂਹਰੇ ਕਰੋ, ਦਿੱਲੀ ਉਹ ਰਾਜ ਕਰੇ ਯਾਰ ਪੰਜਾਬ 'ਤੇ ਆ ਕੇ। ਸਾਡੇ ਪੁਰਖਿਆਂ ਨੇ ਤਾਂ ਰਾਜ ਕੀਤਾ ਦਿੱਲੀ 'ਤੇ, ਹੁਣ ਦਿੱਲੀ ਸਾਡੇ 'ਤੇ ਰਾਜ ਕਰੂਗੀ। ਬੜੇ ਵਧੀਆ ਬੰਦੇ ਨੇ ਪੰਜਾਬ ਦੇ ਇਮਾਨਦਾਰ, ਆਮ ਆਦਮੀ ਪਾਰਟੀ ਮਜ਼ਬੂਤ ਕਰਨ ਵਾਲੇ ਬੜੇ ਵਲੰਟੀਅਰ ਨੇ, ਬੜੇ ਵਰਕਰ ਨੇਗੇ। ਸੋ ਭਗਵੰਤ ਮਾਨ ਸਾਹਿਬ ਨੂੰ ਤਕੜੇ ਹੋ ਕੇ ਆਪਣੇ ਪੰਜਾਬ ਲਈ ਕੰਮ ਕਰਦੇ ਰਹਿਣਾ ਚਾਹੀਦਾ, ਕਿਸੇ ਦੀ ਵੀ ਪਰਵਾਹ ਨਹੀਂ ਕਰਨੀ ਚਾਹੀਦੀ। ਵੀਡੀਓ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ। ਰੱਬ ਖੈਰ ਕਰੇ, ਤੰਦਰੁਸਤ ਰਹੋ, ਖੁਸ਼ ਰਹੋ। ਧੰਨਵਾਦ ਜੀ।